ਅੱਜ ਸਵੇਰੇ ਕਰੀਬ 6:30 ਵਜੇ ਸਟੇਸ਼ਨ ਮਾਸਟਰ ਸੁਰਿੰਦਰ ਕੁਮਾਰ ਦੇ ਦਫ਼ਤਰ ਨੇ ਇੱਕ ਮੀਮੂ ਦਿੱਤੀ ਆ ਇੱਕ ਆਦਮੀ ਜਿਹੜਾ ਰੇਲੇ ਪਲੇਟਫਾਰਮ ਦੇ ਪਤਰੀ ਛਰੇ ਨੇ ਜੀ ਪਾਣੀ ਵਾਲੀ ਟੈਂਕੀ ਦੇ ਕੋਲ ਬੈਂਚ ਤੇ ਲੰਮੇ ਪਿਆ ਆ ਜਿੰਨੂੰ ਲਾ ਕੇ ਵੇਖਿਆ ਤੇ ਉਹ ਜਿਹੜੀ ਉਸ ਦੀ ਉਹ ਪੂਰਾ ਹੋ ਚੁੱਕਾ ਸੀ ਪਤਾ ਲੱਗਾ ਉਹਦੇ ਉਧਾਰਕ ਉਹ ਕੋਲ ਮਿਲਿਆ ਜਾਮਾਤਰਾ ਸਿੱਧਾਰ ਕਾਰਡ ਪੈਨ ਕਾਰਡ ਉਹ ਮਿਲਿਆ ਉਤੋਂ ਉਹਦੀ شناخت ਹੋਈ ਹੀ ਕਾਲਾ ਨੰਗਲ ਦਾ ਰਹਿਣ ਵਾਲਾ ਵਿਜੇ ਕੁਮਾਰ ਆ ਉਸਦੇ ਬੇਟੇ ਆਏ ਉਹਨਾਂ ਦੱਸਿਆ ਕਿ ਇਹ ਹਮਾਚਲ ਦਾ ਆਪਣੇ ਪੇਂਟ ਦਾ ਕੰਮਕਾਰ ਕਰਦਾ ਸੀ ਉੱਥੇ ਗਿਆ ਹੋਈ ਉਥੋਂ ਵਾਪਸੀ ਆਉਂਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਬੈਂਚ ਦੇ ਆ ਕੇ ਲੰਮੇ ਪਿਆ ਹੋਏ ਉੱਥੇ ਅਚਾਨਕ ਕੁਦਰਤੀ ਤਾਅਤੇ ਉਹਦੀ ਜਿਹੜੀ ਮੌਤ ਹੋ ਗਈ ਆ ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੁਸ਼ਟੀ ਕਰਵਾਇਆ ਜਾ ਰਿਹਾ ਲੱਗਦਾ ਜੀ ਨਾ ਗਰਮੀ ਪੈ ਰਹੀ ਹੈ ਗਮੀ ਜਾਂ ਹੋ ਸਕਦਾ ਵੀ ਗਾੜਾ ਗਰਮੀ ਕਰਕੇ ਵੀ ਉਮਰ ਵੀ ਏਜ ਜਿਹੜੇ 30 ਸਾਲ ਉਮਰ ਹੀ ਉਹਦੀ ਹੋ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋ ਇੱਕ ਐਕਾਉਂਟ ਕਰਕੇ ਬਾਕੀ ਪੋਰਨ ਰਿਪੋਰਟ ਉਹਦੀ ਸਾਰਾ ਪਤਾ ਲੱਗੇਗਾ ਇਹਦੀ ਕਾਰਵਾਈ ਜਿਹੜੀ ਆ ਬੋਡੀ ਜਿਹੜੀ ਮੋਰਚੀ ਚ ਢਕਾਈ ਆ ਕਾਰਵਾਈ ਇਹਦੀ ਆ ਅਧੀਨਤਾ ਰਾ 194 ਬੀ ਐਨ ਐਸ ਅਸ ਕੀਤੀ ਗਈ ਕੀਤੀ ਗਈ ਆ ਤੇ ਪੋਸਟ ਹੁਣ ਕਰਾ ਕੇ ਲਾਸ ਏਰੀਏ ਹਵਾਲੇ ਵਾਸਤਾ ਜੀਆ ਕੀਤੀ ਜਾ ਰਹੀ ਆ ਪਈ ਕਿੱਥੇ ਹੈ ਜਿਹੜੀ ਜਗ੍ਹਾ ਪਲੇਟਫਾਰਮ ਤੇ ਪਲੇਟਫਾਰਮ ਤੇ ਪਾਣੀ ਵਾਲੀ ਟੈਂਚੀ ਆ ਜਿਹੜੀ ਉਹਦੇ ਲਾਗੇ ਬਣੇ ਸੈੱਟ ਦੇ ਥੱਲੇ ਬੈਂਚ ਬਣੇ ਆ ਉਹਦੇ ਉੱਪਰ ਪਿਆ ਨਹੀਂ ਲਾਗੂ ਮਿਲਿਆ ਕੁਝ ਨਹੀਂ ਮਿਲਿਆ ਸਿਰਫ ਧਾਰ卡ਡ ਪੈਨ卡ਡ ਮਿਲਿਆ ਜਿੱਥੇ ਉਹਦੀ ਸਨਗਤ ਹੋਈ ਆ ਬਾਕੀ ਕੋਈ ਗੱਲਬਾਤ ਇਹਨਾਂ ਵਾਰਸਾਂ ਨਾਲ ਕੋਈ ਉਹਦੀ ਮੌਸਮਾਂ ਦੀ ਕਿੱਸਾਤ ਬਾਜ਼ਾਰ ਨਹੀਂ ਕੀਤਾ ਤੇ ਕਾਰਵਾਈ 194 ਬੀ ਐ ਮੇਰਾ ਨਾਮ ਰਾਹੁਲ ਹੈ ਜੀ। ਇੱਕ ਗੱਲ ਮਤੋਈ। ਗੱਲਬਾਤ ਕੋਈ ਨਹੀਂ ਸਾਰੇ ਹਿਮਾਚਲ ਕੰਮ ਕਰਦੇ ਫਾਜ਼ ਸਾਹਿਬ। ਤੇ ਆਪਣਾ ਸ਼ਨੀਵਾਰ ਹਿਮਾਚਲ ਗਏ ਸੀ ਆਪਣਾ ਕੰਮ ਵਾਸਤੇ। ਤੇ ਉਸ ਬਾਅਦ ਫੋਨ ਆਇਆ ਕਿ ਠੀਕ ਹੈ ਸਭ ਕੁਝ ਠੀਕ ਹੈ ਨਾ। ਤੇ ਸਵੇਰੇ ਉਹਨਾਂ ਨੂੰ ਉਧਰੋਂ ਫੋਨ ਆ ਗਿਆ ਕਿ ਇੱਥੇ ਉਹਨਾਂ ਦੀ ਡੈਡਬੋਰਡਿੰਗ ਧੀ ਇੱਥੇ ਮਲਵਾ ਡੈਡਬੋਰਡਿੰਗ ਕਿੱਥੇ ਮਿਲੀ ਐ ਸਟੇਸ਼ਨ ਤੇ। ਕੀ ਲੱਗਦਾ ਕੀ ਗੱਲਬਾਤ ਹੋਈ। ਕੁਛ ਨਹੀਂ ਮੈਨੂੰ ਅਟੈਕ ਹੋਇਆ ਹੋਣਾ ਕਿ ਉਹਨਾਂ ਦੀ ਮੈਡੀਸਿਨ ਵਗੈਰਾ ਚੱਲਦੀ ਵੀ ਉਹਨਾਂ ਦੇ ਲੱਕ ਤੇ ਰੀੜੀ ਹੱਡੀ ਤੇ ਸੱਟ ਲੱਗੀ ਰਹੀ ਸੀ ਪਹਿਲਾਂ। ਤੇ ਉਹਨਾਂ ਦੀ ਮੈਡੀ ਇਹ ਲਾ ਗਰਮੀ ਦਾ ਕਿ ਸਰ ਹੋ ਜਾਇਆ ਹਾਂ ਹੋ ਸਕਦਾ ਉਹਦੇ ਕਰਕੇ ਹੋਇਆ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਸਾਨੂੰ ਫਿਰ ਨਾ ਸਾਡੇ ਪਿੰਡ ਤੋਂ ਫੋਨ ਆਇਆ ਸੀਗਾ ਇਹਨਾਂ ਨੇ ਜਦੋਂ ਆਧਾਰ ਕਾਰਡ ਕੱਢਿਆ ਨਾ ਤੇ ਉਹਦੇ ਚ ਉਹਨਾਂ ਦਾ ਐਡਰੈਸ ਮਿਲਿਆ ਤੇ ਫਿਰ ਫੋਨ ਵੀਗਰਾਂ ਕੀਤਾ ਸਰਪੰਚ ਨੂੰ ਤੇ ਉਹਨਾਂ ਦਾ ਫੋਨ ਸਾਨੂੰ ਆਇਆ ਤੇ ਕਾ ਕਰਕੇ ਫਿਰ ਪਤਾ ਲੱਗਾ ਕਿ ਕਿੰਨੀ ਕੇਸ ਸੀਗਾ ਫੇਸ 64 ਦੇ ਲੱਗ ਚੁਕੇ 65 ਹੋਈ だっ ਕੇ ਕਿਉਂਕਿ ਪਹਿਲਾਂ ਤਾਂ ਪੇ ਦੇ ਸੀ ਨਾ ਤੇ ਮਲਕੀ ਰੈਸਟ ਕਰਦੇ ਵੀ ਹੋਣਿਆ ਤੇ ਉੱਤੇ ਰੈਸਟ ਕਰਦੇ ਡਾਇਗ ਹੋ ਗਿਆ ਸ਼ਾਇਦ ਉਹਨਾਂ ਨੂੰ ਤੇ ਉਹਨਾਂ ਨੇ ਫਿਰ ਤੁਹਾਨੂੰ ਪਤਾ ਕੀ ਆਮ ਦੌਰ ਤੇ ਜਨਤਾ ਬੈਠੀ ਰਹਿੰਦੀ ਇੱਥੇ ਕੰਮ ਕਰਕੇ ਪਤਾ ਨਹੀਂ ਚੱਲਿਆ ਗਰਮੀ ਗਰਮੀ ਦੇ ਕਾਰਨ ਗਰਮੀਆਂ ਦੀ ਕਰਮੀ ਦੇ ਕਾਰਨ ਕਿੰਨੇ ਵਿਦਿਆ ਸਿਰੇ ਜੀ ਸਾਨੂੰ ਤਾਂ ਫੋਨ ਹੀ ਆਇਆ ਕੋਈ 8 ਵਜੇ ਦੇ ਕਰੀਬ ਇਹ ਮਾਚਲ ਤੋਂ ਆਏ ਸੀ ਤੇ ਹਾਂਜੀ ਕਾਹ ਦਾ ਕੰਮ ਕਰਦੇ ਇਹ ਪੇਂਟ ਦਾ ਕੰਮ ਕਰਦੇ ਜੀ ਪੇਂਟ ਦਾ ਪਾਲਿਸ